ਲਗਭਗ 35 ਲੱਖ ਦੀ ਚੋਰੀ। 35 ਲੱਖ ਦੀ ਚੋਰੀ ਜਿਸ ਪਰਿਵਾਰ ਦੇ ਵਿੱਚੋਂ ਹੋ ਜਾਂਦੀ ਹੈ, ਉਸ ਪਰਿਵਾਰ ਦੇ ਹਾਲਾਤ ਕੀ ਹੋਣਗੇ? ਹਾਲਾਤਾਂ ਦੀ ਗੱਲ ਕਰੀਏ ਤਾਂ ਜਦੋਂ ਚੋਰੀ ਹੋਈ ਹੈ, ਉਦੋਂ ਪਰਿਵਾਰ ਕਿੱਥੇ ਸੀ? ਔਰ 35 ਲੱਖ ਰੁਪਈਆ, 35 ਲੱਖ ਦੇ ਵਿੱਚੋਂ ਸੋਨਾ ਕਿੰਨਾ ਸੀ ਔਰ ਕੈਸ਼ ਕਿੰਨਾ ਸੀ? ਦੱਸਦੇ ਆ ਕਿ ਕੁਝ ਜਰਮਨੀ ਕਰੰਸੀ ਵੀ ਸੀ ਲਗਭਗ, ਉਹ ਵੀ ਕੋਈ 10-12 ਲੱਖ ਦੀ। ਔਰ ਕਰੰਸੀ ਜਦੋਂ ਚਲੀ ਗਈ ਹੈ ਔਰ ਕਿੰਨੇ ਪੈਸੇ ਚਲੇ ਗਏ, ਕਿੰਨਾ ਗੋਲਡ ਚਲਿਆ ਗਿਆ, ਔਰ ਤਸਵੀਰਾਂ ਜਿਹੜੀਆਂ ਉਸ ਪਰਿਵਾਰ ਦੀਆਂ ਦੱਸ ਰਿਹਾ ਔਰ ਪਰਿਵਾਰ ਦੇ ਹਾਲਾਤ ਵੇਖ ਸਕਦੇ ਹੋ ਤੁਸੀਂ ਕਿ ਮੰਜੇ ਉੱਤੇ ਬਿਮਾਰ ਪੈ ਗਿਆ ਪਰਿਵਾਰ, ਇਹੀ ਸਦਮੇ ਦੇ ਵਿੱਚ ਕਿ ਸਾਡਾ ਪੈਸਾ ਜਿਹੜਾ ਕਿਵੇਂ ਮਿਹਨਤ ਨਾਲ ਕਮਾਇਆ ਸੀ ਸਾਡੇ ਬੱਚਿਆਂ ਨੇ ਔਰ ਕਿਵੇਂ ਅੰਕਲ ਜੀ ਨੇ ਮਿਹਨਤ ਕਰੀ ਹੋਏਗੀ ਔਰ ਕਦੋਂ ਤੋਂ ਲੈ ਕੇ ਪੈਸਾ ਇਕੱਠਾ ਕਰ ਰਹੇ ਸੀ ਔਰ ਸਾਰਾ ਕੀਤਾ ਕਰਾਇਆ ਜਿਹੜਾ ਉਸ ਦੇ ਉੱਤੇ ਪਾਣੀ ਫਿਰ ਗਿਆ। ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆਹ ਤਸਵੀਰਾਂ ਵੇਖੋ ਕਿ ਆਹ ਇਸ ਦੇ ਵਿੱਚ ਕਿੰਨਾ ਮਹਿੰਗਾ ਗੋਲਡ ਹੋਵੇਗਾ ਔਰ ਆਹ ਤੁਸੀਂ ਚੀਜ਼ਾਂ ਗਿਣ ਸਕਦੇ ਹੋ।